ਮੂੰਹੋਂ ਮੁਖੌਟਾ ਲਾਹ ਤੇ ਚਾਲ ਚੱਲ, ਮੂੰਹੋਂ ਮੁਖੌਟਾ ਲਾਹ ਤੇ ਚਾਲ ਚੱਲ, ਹੁਣ ਹੋਰ ਨਾ ਢੋਂਗ ਰਚਾ ਤੇ ਚਾਲ ਚੱਲ, ਹੁਣ ਹੋਰ ਨਾ ਢੋਂਗ ਰਚਾ ਤੇ ਚਾਲ ਚੱਲ। ਪੁੱਛੇ ਪਤਾ ਕੋਈ ਆਣ ਕੇ ਜੇ ਸੁਪਨਿਆਂ ਦੇ ਸ਼ਹਿਰ ਦਾ, ਪੁੱਛੇ ਪਤਾ ਕੋਈ ਆਣ ਕੇ ਜੇ ਸੁਪਨਿਆਂ ਦੇ ਸ਼ਹਿਰ ਦਾ, ਉਹਨੂੰ ਪੁੱਠੇ ਹੀ ਪਾ ਦੇ ਰਾਹ ਤੇ ਚਾਲ ਚੱਲ, ਉਹਨੂੰ ਪੁੱਠੇ ਹੀ ਪਾ ਦੇ ਰਾਹ ਤੇ ਚਾਲ ਚੱਲ। ਉੱਠ ਰਹੇ ਹਨੇਰੀ ਸਲਤਨਤ ਇਸ ਨੂਰ ਦੇ ਬਰਅਕਸ ਤੂੰ, ਉੱਠ ਰਹੇ ਹਨੇਰੀ ਸਲਤਨਤ ਇਸ ਨੂਰ ਦੇ ਬਰਅਕਸ ਤੂੰ, ਕੋਈ ਝੂਠੀ ਹੋਈ ਖਬਰ ਉਡਾ ਤੇ ਚਾਲ ਚੱਲ, ਕੋਈ ਝੂਠੀ ਹੋਈ ਖਬਰ ਉਡਾ ਤੇ ਚਾਲ ਚੱਲ। ਤੱਕ ਨੀਰ ਸਾਡੇ ਇਸ਼ਕ ਦਾ ਸਾਹਾਂ 'ਚ ਭਰ ਕੇ ਜ਼ਹਿਰ ਤੂੰ, ਤੱਕ ਨੀਰ ਸਾਡੇ ਇਸ਼ਕ ਦਾ ਸਾਹਾਂ 'ਚ ਭਰ ਕੇ ਜ਼ਹਿਰ ਤੂੰ, ਇੱਕ ਡੂੰਘਾ ਹੀ ਗੋਤਾ ਲਾ ਤੇ ਚਾਲ ਚੱਲ, ਇੱਕ ਡੂੰਘਾ ਹੀ ਗੋਤਾ ਲਾ ਤੇ ਚਾਲ ਚੱਲ। ਇਨਸਾਨ ਨੇ ਇਨਸਾਨ ਨੂੰ ਗੁੜਤੀ 'ਚ ਚਾਲਾਂ ਬਖਸ਼ੀਆਂ, ਇਨਸਾਨ ਨੇ ਇਨਸਾਨ ਨੂੰ ਗੁੜਤੀ 'ਚ ਚਾਲਾਂ ਬਖਸ਼ੀਆਂ, ਗੁੜਤੀ ਦਾ ਸ਼ੁਕਰ ਮਨਾ ਤੇ ਚਾਲ ਚੱਲ, ਗੁੜਤੀ ਦਾ ਸ਼ੁਕਰ ਮਨਾ ਤੇ ਚਾਲ ਚੱਲ। ਮੂੰਹੋਂ ਮੁਖੌਟਾ ਲਾਹ ਤੇ ਚਾਲ ਚੱਲ, ਹੁਣ ਹੋਰ ਨਾ ਢੋਂਗ ਰਚਾ ਤੇ ਚਾਲ ਚੱਲ।